ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਮੇਰੇ ਸਤਿਗੁਰੂ। ਸਾਨੂੰ ਸਭ ਨੂੰ ਪਤਾ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਜ਼ਾਲਿਮ ਨੇ ਜ਼ੁਲਮ ਕੀਤਾ, ਉਸ ਜ਼ੁਲਮ ਦੀ ਇੰਤਹਾ ਇੰਨੀ ਸੀ ਕਿ ਨਿੱਕੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਲਗੀਧਰ ਪਾਤਸ਼ਾਹ ਦੇ ਨਿੱਕੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾ ਦਿੱਤਾ ਗਿਆ। ਉਸੇ ਲਈ ਅਸੀਂ ਇੱਕ ਲੜੀ ਲੈ ਕੇ ਆਏ ਹਾਂ ਸਾਕਾ ਸਰਹਿੰਦ, ਜੋ ਆਪ ਜੀ ਦੇ ਨਾਲ ਰੋਜ਼ ਹੀ ਸਾਂਝੀ ਕਰਦੇ ਹਾਂ। ਸ਼ਾਇਰ ਕੀ ਆਖਦਾ ਹੈ? सतगुरु को देख पड़ गई दुश्मन में खलबली, नाज़म को इज़्तिबार था राजों की बेकली। कहते थे इनकी जब कभी तलवार है चली, सर ले के फिर हजारों के ही है बला टली। जानों की खैर चाहते हो मिल के घेर लो, किस्मत चली है हाथ से फिर उसको फेर लो। ਸਤਿਗੁਰਾਂ ਦਾ ਤਪ ਤੇਜ ਵੇਖ ਕੇ ਵੈਰੀ ਦਲਾਂ ਵਿੱਚ ਅਫਰਾ ਦਫਰੀ ਮਚ ਗਈ। ਨਾਜ਼ਿਮ ਪਰੇਸ਼ਾਨ ਅਤੇ ਰਾਜੇ ਬੇਚੈਨ ਹੋ ਉੱਠੇ। ਸਭ ਇਹੋ ਆਖ ਰਹੇ ਸਨ ਕਿ ਜਦੋਂ ਕਦੀ ਵੀ ਗੁਰੂ ਸਾਹਿਬ ਦੀ ਤਲਵਾਰ ਚੱਲੀ ਹੈ, ਹਜ਼ਾਰਾਂ ਸਿਰਾਂ ਦੀ ਬਲੀ ਲੈ ਕੇ ਹੀ ਇਸ ਦੀ ਪਿਆਸ ਬੁਝੀ ਹੈ। ਜੇਕਰ ਜਾਨਾਂ ਪਿਆਰੀਆਂ ਹਨ ਤਾਂ ਇਕੱਠੇ ਹੋ ਕੇ ਗੁਰੂ ਨੂੰ ਘੇਰ ਲਵੋ, ਵਰਨਾ ਕਿਸਮਤ ਹੱਥਾਂ ਵਿੱਚੋਂ ਜਾਂਦੀ ਲੱਗਦੀ ਹੈ, ਜਾਂ ਫਿਰ ਇਸ ਨੂੰ ਪੁੱਠਾ ਗੇੜ ਦੇ ਦੇਵੋ। सुनकर ये बात टूट पड़े मिल के अहल की, हमला किया वो सख्त की थर्रा गई ज़मीं। हो जाता जोर इस घड़ी रुस्तम भी बिल यकीन, नरगाह में आके सतगुर घबराए तक नहीं। एक ढाल पे हजारों के रोके हजार बार, तलवार जब उठाई तो भागे कतार वार। ਇਹ ਸੁਣ ਕੇ ਵੈਰੀ ਇਕੱਠੇ ਹੋ ਕੇ ਸਤਿਗੁਰਾਂ ਤੇ ਟੁੱਟ ਕੇ ਪੈ ਗਏ। ਹਮਲਾ ਇਤਨਾ ਸਖਤ ਸੀ ਕਿ ਸਾਰੀ ਧਰਤੀ ਥਰ-ਥਰਾ ਉੱਠੀ। ਜੇਕਰ ਇਸ ਸਮੇਂ ਰੁਸਤਮ ਵੀ ਮੌਕੇ ਤੇ ਹੁੰਦਾ ਤਾਂ ਯਕੀਨਨ ਉਸਨੇ ਵੀ ਹੈਰਾਨ ਰਹਿ ਜਾਣਾ ਸੀ। ਲੇਕਿਨ ਆਫਰੀਨ ਹੈ ਸਤਿਗੁਰਾਂ ਦੀ ਦਲੇਰੀ ਦੇ, ਜੋ ਦੁਸ਼ਮਣ ਦੇ ਘੇਰੇ ਵਿੱਚ ਵੀ ਬਿਲਕੁਲ ਨਹੀਂ ਘਬਰਾਏ। ਖੱਬੇ ਹੱਥ ਪਕੜੀ ਇੱਕ ਢਾਲ ਨਾਲ ਹੀ ਹਜ਼ਾਰਾਂ ਦੁਸ਼ਮਣਾਂ ਦੇ ਹਜ਼ਾਰਾਂ ਵਾਰ ਰੋਕੇ। ਫਿਰ ਜਦੋਂ ਸਤਿਗੁਰਾਂ ਨੇ ਤੇਗ ਚਲਾਈ ਤਾਂ ਕਤਾਰਾਂ ਦੀਆਂ ਕਤਾਰਾਂ ਦੁਸ਼ਮਣ ਮੈਦਾਨ ਵਿੱਚੋਂ ਭੱਜ ਗਏ। कहने लगे गुरु तो जियाले बला के हैं, सब दाओ घात याद इन्हें फन वगा के हैं। गद्दी पे सुलह कुल है तो रन में लड़ाके हैं, बढ़ चढ़ के बादशाहों से बंदे खुदा के हैं। हम तो समझ रहे थे पकड़ लेंगे आन में, साबित हुए ये शेर मगर इम्तिहान में। ਸਤਿਗੁਰੂ ਦੇ ਜ਼ੋਹਰ ਵੇਖ ਕੇ ਵੈਰੀ ਆਖ ਰਹੇ ਹਨ ਕਿ ਗੁਰੂ ਤਾਂ ਆਖਰਾਂ ਦੇ ਯੋਧੇ ਹਨ, ਜਿਨ੍ਹਾਂ ਨੂੰ ਜੰਗ ਦੇ ਕੁੱਲ ਦਾਅ ਪੇਚ ਆਉਂਦੇ ਹਨ। ਜੇਕਰ ਆਪ ਗੁਰਿਆਈ ਦੇ ਤਖਤ ਉੱਤੇ ਬੈਠ ਕੇ ਸੁਲ੍ਹਾ ਸਫਾਈ ਦੀ ਗੱਲ ਕਰਦੇ ਹਨ ਤਾਂ ਮੈਦਾਨੇ ਜੰਗ ਵਿੱਚ ਆ ਕੇ ਯੁੱਧ ਵੀ ਖੂਬ ਕਰਦੇ ਹਨ। ਆਪ ਪਰਮੇਸ਼ਰ ਦੇ ਪਿਆਰੇ ਹਨ ਅਤੇ ਸ਼ਾਨੋ ਸ਼ੌਕਤ ਵਿੱਚ ਦੁਨਿਆਵੀ ਬਾਦਸ਼ਾਹ ਨੂੰ ਵੀ ਮਾਤ ਪਾਉਂਦੇ ਹਨ। ਸਾਡੀ ਤਾਂ ਇਹੋ ਸੋਚ ਸੀ ਕਿ ਘੜੀ ਪਲ ਵਿੱਚ ਇਹਨਾਂ ਨੂੰ ਫੜ ਲਵਾਂਗੇ, ਲੇਕਿਨ ਇਮਤਿਹਾਨ ਵਿੱਚ ਆਪ ਪੂਰੀ ਤਰ੍ਹਾਂ ਸ਼ੇਰ ਸਿੱਧ ਹੋਏ ਹਨ। सतगुरु ने राजपूतों के छक्के छुड़ा दिए, मुगलों ने वलवले भी जो थे सब मिटा दिए।
दुश्मन को अपनी तेग के ज़ोहर दिखा दिए, कुश्तों की एक आन में पुश्ते लगा दिए। राजा जो चढ़ के आए थे बाहर पहाड़ से, पछता रहे थे जी में गुरु की लताड़ से। ਸਤਿਗੁਰਾਂ ਨੇ ਹਮਲਾਵਰ ਰਾਜਪੂਤਾਂ ਦੇ ਤਾਂ ਛੱਕੇ ਹੀ ਛੁਡਾ ਦਿੱਤੇ ਸਨ। ਮੁਗਲਾਂ ਨੇ ਵੀ ਆਪਣੇ ਦਿਲ ਦੇ ਗੁਬਾਰ ਕੱਢ ਲਏ ਸਨ। ਗੁਰੂ ਜੀ ਨੇ ਦੁਸ਼ਮਣਾਂ ਨੂੰ ਤਲਵਾਰਬਾਜ਼ੀ ਦੇ ਚੰਗੇ ਕਰਤੱਬ ਵਿਖਾਏ ਅਤੇ ਵਹਿੰਦੇ ਵਹਿੰਦੇ ਮੁਰਦਿਆਂ ਦੇ ਚੰਗੇ ਢੇਰ ਲੱਗ ਗਏ। ਜੋ ਪਹਾੜੀ ਰਿਆਸਤਾਂ ਦੇ ਰਾਜਾ ਗੁਰੂ ਜੀ ਉੱਤੇ ਚੜ੍ਹ ਕੇ ਆਏ ਸਨ, ਗੁਰੂ ਜੀ ਵੱਲੋਂ ਦਿੱਤੀ ਗਈ ਟੱਕਰ ਕਾਰਨ ਡਾਢੇ ਪਛਤਾ ਰਹੇ ਸਨ। देखा जूं ही हजूर ने दुश्मन सिमट गए, बढ़ने की जगह खौफ से ना मर्द हट गए। घोड़े को एड़ दे के गुरु रन में डट गए, फरमाए बुजदिलों से कि तुम क्यों पलट गए। अब आओ रन में जंग के अरमां निकाल लो, तुम कर चुके हो वार हमारा संभाल लो। ਸਤਿਗੁਰਾਂ ਨੇ ਜਦੋਂ ਵੇਖਿਆ ਕਿ ਵੈਰੀਆਂ ਦੀ ਗਿਣਤੀ ਕਾਫੀ ਘੱਟ ਹੋ ਗਈ ਅਤੇ ਅੱਗੇ ਵਧਣ ਦੀ ਥਾਂ ਮਰਦੂਦ ਪਿੱਛੇ ਹਟਦੇ ਜਾ ਰਹੇ ਹਨ, ਤਾਂ ਘੋੜੇ ਨੂੰ ਅੱਡੀ ਲਗਾ ਕੇ ਆਪ ਰਨ ਖੇਤਰ ਵਿੱਚ ਡਟ ਗਏ। ਭੱਜੇ ਜਾ ਰਹੇ ਕਾਇਰਾਂ ਨੂੰ ਲਲਕਾਰਦੇ ਹੋਏ ਕਿਹਾ ਕਿ ਹੁਣ ਤੁਸੀਂ ਪਿਛਾਂਹ ਨੂੰ ਕਿਉਂ ਮੁੜ ਚੱਲੇ ਹੋ? ਮੈਦਾਨ ਵਿੱਚ ਆਓ ਅਤੇ ਆਪਣੇ ਲੜਨ ਦੇ ਚਾਅ ਪੂਰੇ ਕਰੋ। ਤੁਸੀਂ ਆਪਣਾ ਵਾਰ ਕਰ ਹੀ ਚੁੱਕੇ ਹੋ, ਹੁਣ ਮੇਰੇ ਵਾਰ ਨੂੰ ਸੰਭਾਲੋ। आए हो तुम पहाड़ से मैदाने जंग में, बट्टा लगा के जाते हो क्यों नामो नंग में। सुनते हैं तुमको नाज है तीरो तुफंग में, होशियार शाह सवार हो माहिर खदंग में। दस बारह तुम में राजे हैं, एक दो नवाब हैं, फिर हमसे जंग करने में क्यों इज्जत नाब है। ਤੁਸੀਂ ਦੂਰ ਪਹਾੜਾਂ ਤੋਂ ਮੇਰੇ ਨਾਲ ਲੜਨ ਲਈ ਆਏ ਹੋ, ਹੁਣ ਮੈਦਾਨੇ ਜੰਗ ਵਿੱਚੋਂ ਭੱਜ ਰਹੇ ਹੋ। ਸ਼ਰਮਾਂ ਤੇ ਲੱਜਾ ਵਿੱਚ ਆਪਣੇ ਆਪ ਨੂੰ ਧੱਬਾ ਲਗਵਾ ਕੇ ਕਿਉਂ ਤੁਰ ਚੱਲੇ ਹੋ? ਅਸਾਂ ਸੁਣਿਆ ਹੈ ਕਿ ਤੁਹਾਨੂੰ ਆਪਣੇ ਤੀਰਾਂ ਅਤੇ ਬੰਦੂਕਾਂ ਉੱਤੇ ਬੜਾ ਫਖਰ ਹੈ। ਤੁਸੀਂ ਚੰਗੇ ਘੋੜਸਵਾਰ ਅਤੇ ਤੀਰ ਅੰਦਾਜ਼ ਵੀ ਕਹੇ ਜਾਂਦੇ ਹੋ। ਤੁਹਾਡੇ ਵਿੱਚ ਦਸ ਬਾਰਾਂ ਰਾਜੇ ਅਤੇ ਇੱਕ ਦੋ ਨਵਾਬ ਵੀ ਹਨ। ਇਤਨਾ ਕੁਝ ਹੋਣ ਦੇ ਬਾਵਜੂਦ ਸਾਡੇ ਨਾਲ ਦੋ ਹੱਥ ਕਰਨ ਤੋਂ ਕਿਉਂ ਪਰਹੇਜ਼ ਕਰ ਰਹੇ ਹੋ? देखें तो आज हम भी तुम्हारी बहादुरी, वो खुकरी की काट पट्टे की हुनरवरी। हमने तुम्हारे हमले को रोका था सरसरी, अब अपना वार रोकना सब मिल के लश्करी। हमको बफजल एज़दी तन्हा न जानना, कसरत पे ऐंठ ऐंठ के सीना न तानना। ਗੁਰੂ ਜੀ ਬੈਰੀ ਦਲਾਂ ਨੂੰ ਲਲਕਾਰਦੇ ਹੋਏ ਕਹਿੰਦੇ ਹਨ ਕਿ ਅੱਜ ਤੁਹਾਡੀ ਬਹਾਦਰੀ ਵੀ ਵੇਖ ਹੀ ਲਈਏ, ਤੁਹਾਡੀ ਖੁਖਰੀ ਅਤੇ ਪੱਟੇ ਦੇ ਹੁਨਰ ਵੀ ਵੇਖਣੇ ਚਾਹੁੰਦੇ ਹਾਂ। ਅਸੀਂ ਤਾਂ ਤੁਹਾਡੇ ਹਮਲੇ ਨੂੰ ਸਧਾਰਨ ਤੌਰ ਉੱਤੇ ਹੀ ਰੋਕਿਆ ਸੀ, ਹੁਣ ਆਪ ਸਾਰੇ ਇਕੱਠੇ ਹੋ ਕੇ ਮੇਰੇ ਤੇ ਵਾਰ ਨੂੰ ਵੀ ਰੋਕ ਕੇ ਦਿਖਾਓ। ਪਰਮੇਸ਼ਰ ਦੀ ਬਖਸ਼ਿਸ਼ ਸਦਕਾ ਸਾਨੂੰ ਇਕੱਲਾ ਨਾ ਸਮਝਣਾ ਅਤੇ ਛਾਤੀਆਂ ਚੌੜੀਆਂ ਕਰ ਕਰਕੇ ਝੂਠੀ ਤਾਕਤ ਦਾ ਪ੍ਰਗਟਾਵਾ ਨਾ ਕਰਨਾ। ये कह के उन पे टूट पड़े दसवें पातशाह, इस सफ को काटते थे कभी उस परे को गाह। जमती नहीं थी हजूर की तलवार पे निगाह, तेग गुरु पे होता था बिजली का शहबाह। एक हमले में था फौज का तख्ता उलट गया, गुरु की हवाए तेग से बादल था छट गया।
ਉਪਰੋਕਤ ਸ਼ਬਦ ਕਹਿ ਕੇ ਦਸਮ ਪਾਤਸ਼ਾਹ ਜੀ ਨੇ ਵੈਰੀ ਦਲਾਂ ਤੇ ਹਮਲਾ ਬੋਲ ਦਿੱਤਾ। ਕਦੀ ਦੁਸ਼ਮਣਾਂ ਦੀ ਇਸ ਕਤਾਰ ਨੂੰ ਕੱਟ ਰਹੇ ਹਨ ਤੇ ਕਦੀ ਉਸ ਸਫ ਦਾ ਸਫਾਇਆ ਕਰੀ ਜਾ ਰਹੇ ਹਨ। ਗੁਰੂ ਸਾਹਿਬ ਦੇ ਹੱਥ ਵਿੱਚ ਪਕੜੀ ਹੋਈ ਤਲਵਾਰ ਦੀ ਇਤਨੀ ਲਿਸ਼ਕ ਸੀ, ਉਸ ਵੱਲ ਵੇਖਣਾ ਵੀ ਮੁਸ਼ਕਿਲ ਸੀ। ਚਮਕ ਰਹੀ ਤੇਗ ਤੋਂ ਜਿਵੇਂ ਬਿਜਲੀ ਦਾ ਝੋਲਾ ਪੈਂਦਾ ਸੀ। ਗੁਰੂ ਜੀ ਦੇ ਇੱਕੋ ਹੱਲੇ ਨੇ ਵੈਰੀ ਦਲਾਂ ਦਾ ਤਖਤਾ ਪਲਟ ਕੇ ਰੱਖ ਦਿੱਤਾ। ਗੁਰੂ ਸਾਹਿਬ ਦੀ ਤੇਜ਼ ਹਵਾ ਵਾਂਗ ਚੱਲ ਰਹੀ ਤੇਗ ਨੇ ਹਮਲਾਵਰਾਂ ਦੇ ਬੱਦਲ ਹੂੰਝ ਦਿੱਤੇ ਸਨ। ਜੋ ਬਚ ਗਏ ਉਹ ਭਾਗ ਗਏ ਮੂੰਹ ਕੇ ਮੋੜ ਕਰ, ਰਸਤਾ ਘਰੋਂ ਕੋ ਲੈ ਲਿਆ ਮੈਦਾਨ ਕੋ ਛੋੜ ਕਰ। ਸਿੰਘੋਂ ਨੇ ਭੁੰਮ ਨਿਕਾਲਾ ਦਿਆ ਥਾ ਝੰਜੋੜ ਕਰ, ਪਛਤਾਏ ਆਖਰਸ਼ ਕੋ ਬਹੁਤ ਕੁਲ ਤੋੜ ਕਰ। ਲਾਸ਼ੋਂ ਸੇ ਔਰ ਸਰੋਂ ਸੇ ਥਾ ਮੈਦਾਨ ਪਟ ਗਿਆ, ਆਧੇ ਸੇ ਬੇਸ਼ ਲਸ਼ਕਰ ਆਧਾ ਥਾ ਕਟ ਗਿਆ। ਗੁਰੂ ਜੀ ਤੇਗ ਤੋਂ ਜਿਹੜੇ ਬਚ ਗਏ ਉਹ ਮੂੰਹ ਭੁਮਾ ਕੇ ਨੱਠ ਤੁਰੇ। ਰਨ ਖੇਤਰ ਨੂੰ ਛੱਡ ਕੇ ਇਹਨਾਂ ਨੇ ਆਪੋ ਆਪਣੇ ਘਰਾਂ ਦਾ ਰਸਤਾ ਫੜ ਲਿਆ। ਖਾਲਸੇ ਨੇ ਉਹਨਾਂ ਨੂੰ ਹਲੂਣਾ ਦੇ ਕੇ ਉਹਨਾਂ ਦਾ ਲੜਨ ਦਾ ਗਰੂਰ ਖਤਮ ਕਰ ਦਿੱਤਾ ਸੀ। ਇਹਨਾਂ ਵਿੱਚੋਂ ਵਧੇਰੇ ਗੁਰੂ ਜੀ ਨਾਲ ਕੀਤੀ ਵਾਅਦਾ ਖਿਲਾਫੀ ਕਾਰਨ ਪਛਤਾਵਾ ਵੀ ਕਰ ਰਹੇ ਸਨ। ਸਾਰਾ ਮੈਦਾਨ ਲਾਸ਼ਾਂ ਅਤੇ ਕੱਟੇ ਹੋਏ ਸਿਰਾਂ ਨਾਲ ਭਰਿਆ ਹੋਇਆ ਸੀ ਅਤੇ ਅੱਧੀ ਤੋਂ ਵਧੇਰੇ ਵੈਰੀ ਸੈਨਾ ਜੰਗ ਦੌਰਾਨ ਮਾਰੀ ਜਾ ਚੁੱਕੀ ਸੀ। ਸਰਹੰਦ ਕੇ ਨਵਾਬ ਕਾ ਫਕਰੰਗ ਹੋ ਗਿਆ, ਸਰਹੰਦ ਕੇ ਨਵਾਬ ਕਾ ਫਕ ਰੰਗ ਹੋ ਗਿਆ, ਲਸ਼ਕਰ ਕਾ ਹਾਲ ਦੇਖ ਕੇ ਉਹ ਦੰਗ ਹੋ ਗਿਆ। ਸਤਿਗੁਰੂ ਕੀ ਤੇਗੋ ਤੀਰ ਸੇ ਜਬ ਤੰਗ ਹੋ ਗਿਆ, ਜ਼ਾਲਿਮ ਕਾ ਦਿਲ ਜੋ ਸਖਤ ਥਾ ਅਬ ਸੰਗ ਹੋ ਗਿਆ। ਠਹਿਰਾਈ ਦਿਲ ਮੇਂ ਸਿੰਘੋਂ ਸੇ ਮੈਂ ਇੰਤਕਾਮ ਲੂੰ, ਧੋਖੇ ਫਰੇਬ ਸੇ ਮੈਂ ਸਹਿਰ ਲੂੰ ਜਾਂ ਸ਼ਾਮ ਲੂੰ। ਜੰਗ ਦਾ ਹਾਲ ਜਾਣ ਕੇ ਸਰਹੰਦ ਦੇ ਨਵਾਬ ਦਾ ਚਿਹਰਾ ਉਤਰ ਗਿਆ, ਰੰਗ ਫੱਕ ਹੋ ਗਿਆ। ਮੈਦਾਨ ਚੋਂ ਭੱਜ ਕੇ ਆਈ ਫੌਜ ਦਾ ਹਾਲ ਵੇਖ ਕੇ ਉਸ ਨੂੰ ਬੜੀ ਹੈਰਾਨੀ ਹੋਈ। ਸਤਿਗੁਰਾਂ ਵੱਲੋਂ ਵਾਹੀ ਤੇਗ ਅਤੇ ਚਲਾਏ ਤੀਰਾਂ ਦੇ ਚਰਚੇ ਸੁਣ ਕੇ ਜ਼ਾਲਮ ਦਾ ਦਿਲ ਜੋ ਪਹਿਲਾਂ ਹੀ ਬੜਾ ਸਖਤ ਸੀ, ਹੁਣ ਪੂਰੀ ਤਰ੍ਹਾਂ ਪੱਥਰ ਬਣ ਗਿਆ। ਉਸਨੇ ਦਿਲ ਵਿੱਚ ਨਿਸ਼ਚਾ ਕਰ ਲਿਆ ਕਿ ਸਿੰਘਾਂ ਪਾਸੋਂ ਹੋਈ ਹਾਰ ਦਾ ਬਦਲਾ ਅਵੱਸ਼ ਲੈਣਾ ਹੈ। ਸਿੱਧੀ ਲੜਾਈ ਤਾਂ ਲੜੀ ਹੀ ਨਹੀਂ ਜਾ ਸਕਦੀ, ਇਸ ਲਈ ਧੋਖੇ ਫਰੇਬ ਦਾ ਸਹਾਰਾ ਲੈਂਦੇ ਹੋਏ ਕਿਸੇ ਸ਼ਾਮ ਨੂੰ ਹੋਵੇ ਜਾਂ ਸਵੇਰੇ ਮੈਂ ਬਦਲਾ ਜ਼ਰੂਰ ਲਵਾਂਗਾ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਤਲਵਾਰ ਜੋ ਜ਼ੁਲਮ ਦੇ ਖਿਲਾਫ ਚੱਲੀ। ਧੰਨ ਮੇਰੇ ਸਤਿਗੁਰੂ ਦੇ ਨਿੱਕੇ ਸਾਹਿਬਜ਼ਾਦੇ, ਜਿਨ੍ਹਾਂ ਨੇ ਨੀਹਾਂ ਦੇ ਵਿੱਚ ਚਿਣ ਕੇ ਸਾਬਿਤ ਕਰ ਦਿੱਤਾ ਕਿ ਸੱਚੇ ਗੁਰੂ ਦੇ ਸਿੱਖ ਕਦੇ ਵੀ ਸਿਦਕ ਤੋਂ ਨਹੀਂ ਹਾਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਆਂ ਵਾਲੇ ਦੇ ਛੋਟੇ ਨਿੱਕੇ ਸਾਹਿਬਜ਼ਾਦੇ ਜੋ ਕਿ ਨੀਹਾਂ ਦੇ ਵਿੱਚ ਚਿਣਾਏ ਗਏ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।